ਨਮਸਕਾਰ, ਮੈਂ ਨੈਨਾ ਸਿੰਘ ਤੁਹਾਡਾ ਸਵਾਗਤ ਕਰਦੀ ਹਾਂ। ਇਸ ਵੇਲੇ ਅਸੀਂ ਮੌਜੂਦ ਹਾਂ ਜਗਰਾਉਂ ਪੁਲ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਪੱਪੀ ਪ੍ਰੈਸ਼ਰ ਜੀ, ਜੋ ਕਿ MP ਦੀ ਟਿਕਟ ਮਿਲਣੇ ਤੋਂ ਬਾਅਦ ਸ਼ਹੀਦਾਂ ਦੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਲਈ ਪਹੁੰਚੇ। ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਇਹ ਸਭ ਲੁਧਿਆਣੇ ਦੇ ਲੋਕਾਂ ਦੇ ਆਸ਼ੀਰਵਾਦ ਦੇ ਨਾਲ ਔਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਤੇ ਬਾਲਾ ਜੀ ਦੀ ਕਿਰਪਾ ਦੇ ਨਾਲ ਅੱਜ ਲੁਧਿਆਣਾ ਹਲਕਾ ਲੋਕ ਸਭਾ ਦੀ ਸੇਵਾ ਲਾਈ ਆ ਪਾਰਟੀ ਨੇ। ਸਭ ਨਾਲੋਂ ਪਹਿਲਾਂ ਮੈਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਔਰ ਸਾਡੇ doctor Sandeep Pathak, general secretary all India Aam Aadmi party ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਉੱਤੇ ਐਡਾ ਵੱਡਾ ਭਰੋਸਾ ਜਤਾ ਕੇ ਮੈਨੂੰ ਹਲਕੇ ਦੀ ਸੇਵਾ ਦਿੱਤੀ ਹੈ। ਮੇਰੇ ਸਾਰੇ ਐਮਐਲਏ ਵੀਰ, ਸਾਰੇ ਜਿੰਨੇ ਲੁਧਿਆਣੇ ਦੇ ਐਮਐਲਏ ਆ, ਸਾਰੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ, ਔਰ ਇਹਨਾਂ ਦੀ ਟਿਕਟ ਆ ਔਰ ਇਹਨਾਂ ਨੇ ਮੈਨੂੰ ਇਹ ਸੇਵਾ ਜੋਗਾ ਕਰਨਾ ਵਾ, ਔਰ ਸਾਰੇ ਅਸੀਂ ਰਲ ਕੇ ਔਰ ਸਾਰੇ ਲੁਧਿਆਣਾ ਵਾਸੀ ਰਲ ਕੇ ਸਾਰੇ ਲੋਕ ਸਭਾ 'ਚ ਜਾ ਕੇ ਲੁਧਿਆਣੇ ਦੀ ਆਵਾਜ਼ ਔਰ ਪੰਜਾਬ ਦੀ ਆਵਾਜ਼ ਉਠਾਵਾਂਗੇ।
ਐਮਐਲਏ ਪਦਵੀ ਤੇ ਤੁਸੀਂ ਲੋਕਾਂ ਦੀ ਕਾਫੀ ਸੇਵਾ ਕੀਤੀ ਹੈ, ਹੁਣ ਐਮਪੀ ਦੀ ਜੇਕਰ ਤੁਹਾਨੂੰ ਜਿੱਤ ਪ੍ਰਾਪਤ ਹੁੰਦੀ ਹੈ, ਕੀ ਅੱਗੇ?
ਤਾਂ ਹੀ ਤਾਂ ਮਾਲਕ ਨੇ ਆਹ ਡਿਊਟੀ ਲਾਈ ਆ, ਉਹ ਛੋਟੀ ਪੈ ਗਈ ਸੀਗੀ, ਇਹ ਹੁਣ ਡਿਊਟੀ ਲਾਈ ਆ, ਇਹਦੇ 'ਚ ਮਾਲਕ ਕਿਰਪਾ। ਤੂੰ ਉਹਨਾਂ ਦੇ ਕੋਲ ਤਾਂ ਆਪਣਾ ਕੋਈ ਹੈ ਨੀਗਾ ਸਿਸਟਮ ਉਹਦਾ, ਉਹ ਸਾਨੂੰ ਨਾ ਕਵੇ, ਉਹ ਪਹਿਲਾਂ ਆਪਣਾ ਸਿਸਟਮ ਦੇਖੇ। ਆ ਲੋਕਾਂ ਨੇ ਦਿਖਾ ਦੇਣਾ ਚਾਰ ਤਰੀਕ ਨੂੰ ਇਹਨੂੰ।
ਹਾਂਜੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਦਾ ਔਰ ਪੱਪੀ ਪ੍ਰੈਸ਼ਰ ਜੀ ਨੂੰ, ਸਾਡੇ ਸਾਥੀ ਐਮਐਲਏ ਨੂੰ ਵਧਾਈ ਦਿੰਦਾ ਵਾਂ ਔਰ ਧੰਨਵਾਦ ਕਰਦਾ ਸਾਰੀ ਹੀ ਲੁਧਿਆਣਾ ਲੋਕ ਸਭਾ ਦੀ ਸੰਗਤ ਦਾ, ਸਾਰੇ ਪਾਰਟੀ ਦੇ ਮਤਲਬ ਕਿ ਜਿੰਨੇ ਵੀ ਵਲੰਟੀਅਰ ਸਾਹਿਬਾਨ, ਲੀਡਰ ਸਾਹਿਬਾਨ, ਸਾਰਿਆਂ ਦਾ ਧੰਨਵਾਦ ਕਰਦਾ ਵਾਂ ਔਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਪ੍ਰਮਾਤਮਾ ਸੱਚੇ ਪਾਤਸ਼ਾਹ ਬਲ ਬਖਸ਼ੇ, ਪੱਪੀ ਜੀ ਨੂੰ ਐਮਪੀ ਬਣਾ ਕੇ ਦਿੱਲੀ ਭੇਜੇ ਤਾਂ ਕਿ ਪੰਜਾਬ ਦੀ ਆਵਾਜ਼ ਬੁਲੰਦ ਕਰ ਸਕੀਏ ਔਰ ਸਾਹਿਬ ਭਗਵੰਤ ਸਿੰਘ ਮਾਨ ਜੀ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੇ ਹੱਥ ਮਜ਼ਬੂਤ ਕਰ ਸਕਣ, ਕਿਉਂਕਿ ਜੋ ਅੱਜ ਫੰਡ ਮਤਲਬ ਕਿ ਭਾਜਪਾ ਨੇ, ਪਿਛਲੀ ਕੇਂਦਰ ਦੀ ਸਰਕਾਰ ਨੇ ਜੋ ਵਿਤਕਰਾ ਕੀਤਾ, ਉਹ ਵਿਤਕਰਾ ਤਾਂ ਹੀ ਦੂਰ ਹੋ ਸਕਦਾ, ਉਹਦਾ ਆਪਣੇ ਹੱਕ ਤਾਂ ਹੀ ਲੈ ਸਕਦੇ ਹਾਂ ਅਸੀਂ ਜੇ ਸਾਡੇ ਲੋਕ ਸਭਾ ਦੇ ਵਿੱਚ ਸਾਡੇ ਮੈਂਬਰ ਹੋਣਗੇ ਔਰ ਲੁਧਿਆਣੇ ਤੋਂ ਅਸੀਂ ਬਲਕਿ ਜਿਤਾ ਕੇ ਭੇਜਾਂਗੇ। ਔਰ ਜਿਹੜੇ ਲੁਧਿਆਣੇ ਦੇ ਲੋਕ ਨੇ, ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ ਔਰ ਹਮੇਸ਼ਾ ਨਵੀਂ ਪਿਰਤ ਪਾਈ ਆ ਤੇ ਉਹਨਾਂ ਨੂੰ ਪਤਾ ਹੈ ਅੱਜ ਆਮ ਆਦਮੀ ਪਾਰਟੀ ਕੰਮ ਕਰ ਰਹੀ ਹੈ, ਜਿੰਨੀਆਂ ਗਰੰਟੀਆਂ ਤੇ ਅੱਜ ਸਾਰੀਆਂ ਗਰੰਟੀਆਂ ਸ਼ੁਰੂ ਹੋ ਗਈਆਂ ਨੇ ਔਰ ਤਤਪਰ ਨੇ ਔਰ ਇੱਕ ਤਰੀਕ ਦੀ ਵੇਟ ਕਰ ਰਹੇ ਨੇ। ਇੱਕ ਤਰੀਕ ਨੂੰ ਦੇਖਿਓ ਤੁਸੀਂ, ਜਿਹੜੇ ਆਪਣੇ ਆਪ ਨੂੰ ਸੋਚ ਬੈਠੇ ਸੋਚੀ ਬੈਠੇ ਨੇ ਪਾਰਟੀਆਂ ਬਦਲ ਕੇ ਅਸੀਂ ਐਮਪੀ ਬਣ ਜਾਂਗੇ ਔਰ ਡੱਕਾ ਤੋੜਿਆ ਕੋਈ ਨਹੀਂ ਅੱਗੇ ਦਸ ਸਾਲ ਦੇ ਵਿੱਚ, ਤੇ ਉਹਨਾਂ ਨੂੰ ਅਕਲ ਆ ਜੂਗੀ ਉਹਨਾਂ ਨੂੰ। ਬਿਲਕੁਲ ਸਾਰੇ ਐਮਐਲਏ ਸਾਹਿਬਾਨ ਕੇ ਮੋਢੇ ਨਾਲ ਮੋਢਾ ਲਾ ਕੇ ਪੱਪੀ ਦੇ ਨਾਲ ਖੜੇ ਨੇ, ਆਮ ਆਦਮੀ ਪਾਰਟੀ ਨਾਲ ਖੜੇ ਨੇ। ਬਿਲਕੁਲ ਬਿਲਕੁਲ ਕੋਈ ਨਾਰਾਜ਼ ਨਹੀਂ, ਮਤਲਬ ਕਿ ਸਾਰਿਆਂ ਨੇ ਸਿਫਾਰਿਸ਼ ਕੀਤੀ ਆ ਔਰ ਜਿਹਨੂੰ ਟਿਕਟ ਦਿਓਗੇ ਅਸੀਂ ਇਕੱਠੇ ਹੋ ਕੇ ਚੱਲਾਂਗੇ। ਔਰ ਇਹ ਪ੍ਰਮਾਤਮਾ ਦੇ ਹੱਥ ਆ, ਮੇਰੀ ਡਿਊਟੀ ਜਿਹੜੀ ਲਾਈ ਆ ਉਹ ਮੰਤਰੀ ਤੋਂ ਵੀ ਵੱਡੀ ਆ ਜਿਹੜੀ ਮਤਲਬ ਕਿ ਪ੍ਰਮਾਤਮਾ ਨੇ ਲਾਈ ਆ ਤੇ ਵਿਧਾਨ ਸਭਾ ਹਲਕਾ ਈਸਟ ਦੀ ਡਿਊਟੀ ਲਾਈ ਆ, ਮੇਰਾ ਫਰਜ਼ ਆ ਉੱਥੇ ਨਿਭਾਉਣਾ ਤੇ ਮੈਂ ਨਿਭਾਉਂਦਾ ਰਹੂੰਗਾ।